ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਐਮ ਆਰ ਪੀ ਦੇ ਪੀਸ ਹੁੰਦੇ ਆ, ਉਹ ਵੀ ਸੱਤ ਸੌ ਰੁਪਏ 'ਚ ਹੋਣਗੇ ਜੀ ਸਾਰੇ। ਸਿਰਫ ਚਾਰ ਸੌ ਰੁਪਏ ਦੇ ਦਾਂਗੇ ਜੀ ਤੁਹਾਨੂੰ, ਸਿਰਫ ਦੋ ਸੌ ਰੁਪਏ 'ਚ। ਆਹ ਕੁੜਤਾ ਆ ਗਿਆ ਜੀ, ਨਾਲ ਇਹਦੇ ਪਲਾਜ਼ੋ ਆ ਗਿਆ ਜੀ, ਨਾਲ ਇਹਦੇ ਸਟਾਲ ਆ ਜੂਗੀ।
ਹੁਣ
ਨਵੇਂ ਸਾਲ ਤੇ ਸੱਤ ਸੌ ਰੁਪਏ ਕਰ ਦਾਂਗੇ ਜੀ ਰੇਟ।
ਸੱਤ ਸੌ ਰੁਪਏ ਜੀ।
ਸੱਤ ਸੌ ਰੁਪਏ ਤਿੰਨੋਂ ਚੀਜ਼ਾਂ ਅਸੀਂ ਸਿਰਫ ਦੋ ਸੌ ਰੁਪਏ ਦੇ ਦਾਂਗੇ ਭਾਈ ਸਾਹਿਬ। ਪੰਜ ਸੌ ਰੁਪਏ ਰੇਟ ਰਹੂਗਾ ਸਵੈਟ ਸ਼ਰਟ ਦਾ। ਜੈਂਟਸ ਪਾਓ, ਲੇਡੀਜ਼ ਪਾਓ, ਯੂਨੀਸੈਕਸ ਹੈ ਲੋਅਰ, ਸਿਰਫ ਚਾਰ ਸੌ ਰੁਪਏ ਵਿੱਚ। ਇਹ ਛੇ ਸੌ ਰੁਪਏ ਰੇਟ ਰਹੂਗਾ ਜੀ। ਬੂਟ ਕੱਟ ਲਓ, ਸਟ੍ਰੇਟ ਫਿਟ ਲਓ, ਨੈਰੋ ਲਓ, ਜਿਹੜੀ ਮਰਜ਼ੀ ਲਓ ਜੀਨ ਦਾ। ਤਿੰਨ ਸੌ ਦੀ ਪੈਂਟ, ਦੋ ਸੌ ਦੀ ਸ਼ਰਟ, ਸਾਈਜ਼ ਜਿਹੜੇ ਮਰਜ਼ੀ ਲੈ ਲਓ ਦੋ ਸੌ ਰੁਪਏ।
ਕਰਨਾ ਪੈਂਟ ਹੈ ਸਿਰਫ ਦੋ ਸੌ ਰੁਪਏ,
ਪਲੇਨ ਲਓ, ਪ੍ਰਿੰਟ ਲਓ, ਚੈੱਕ ਲਓ। ਇਹਨਾਂ ਨਾਲ ਸ਼ਰਟ ਹੋਊਗੀ, ਜੇ ਜ਼ਿਆਦਾ ਵਧੀਆ ਸ਼ਰਟ ਲੈਣੀ ਤਿੰਨ ਸੌ ਰੁਪਏ ਰੇਟ ਰਹੂਗਾ ਸ਼ਰਟ ਦਾ ਜੀ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ ਚੈੱਕ ਵਾਲੀ ਸ਼ਰਟ ਦੇਖ ਲਓ ਭਾਈ ਹੁਣ,
ਹਾਂਜੀ ਹਾਂਜੀ। ਔਰ ਖਾਸ ਗੱਲ ਇਸ ਇਹ ਵੀ ਹੈ, ਇਹ 'ਚ ਪੰਜ ਐਕਸਲ ਤੱਕ ਦਾ ਰੇਟ ਤਿੰਨ ਸੌ ਹੀ ਰਹੂਗਾ ਜੀ। ਇਹਦੇ ਵਿੱਚ ਸਾਈਜ਼ ਪੰਜ ਐਕਸਲ ਤੱਕ ਵੀ ਰੇਟ ਸੇਮ ਹੀ ਰਹੂਗਾ ਤਿੰਨ ਸੌ ਰੁਪਏ। ਇਹ ਸੱਤ ਸੌ ਰੁਪਏ ਰੇਟ ਰਹੂਗਾ ਜੀ। ਹਾਫ ਫੁੱਲ ਦੋਨੋਂ ਹੀ ਮਿਲਣਗੇ ਇਸ 'ਚ। ਇਹਦਾ ਰੇਟ ਵੀ ਸਾਡਾ ਪੰਜ ਸੌ ਰੁਪਏ ਰਹੂਗਾ ਜੀ।
ਸਿਰਫ ਛੇ ਸੌ ਰੁਪਏ ਦੇ ਵਿੱਚ ਟਰੈਕ ਸੂਟ,
ਹਾਂਜੀ ਹਾਂਜੀ। ਇਹਦਾ ਸੱਤ ਸੌ ਰੁਪਏ ਰੇਟ ਰਹੂਗਾ ਜੀ। ਸਿਰਫ ਤਿੰਨ ਸੌ ਰੁਪਏ ਰੇਟ ਰਹੂਗਾ ਜੀ ਇਹਦਾ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅੱਪਰ।
ਹਾਂਜੀ ਹਾਂਜੀ। ਪੰਜ ਐਕਸਲ ਤੱਕ ਸਾਈਜ਼ ਵੀ ਮਿਲਣਗੇ ਜੀ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਚੰਗੇ ਚੰਗੇ ਕਮੈਂਟ ਕਰੂਗਾ, ਗਰੁੱਪਾਂ 'ਚ ਪਾਊਗਾ, ਪਹਿਲੇ ਗਿਆਰਾਂ ਬੰਦਿਆਂ ਨੂੰ ਚੈਂਪੀਅਨ ਕੰਪਨੀ ਸੌਕਸ ਤਿੰਨ ਤਿੰਨ ਪੀਸਾ ਸੈੱਟ, ਗਿਆਰਾਂ ਸੈੱਟ ਫ੍ਰੀ ਦਿੱਤੇ ਜਾਣਗੇ।
ਹੂੰ
ਉਸ ਤੋਂ ਬਾਅਦ ਜਿਹੜਾ ਬੰਦਾ ਆਹ ਰੇਟ ਦੇ ਕੇ ਡਿਸਕਾਊਂਟ ਲਗਾ ਕੇ ਹਜ਼ਾਰ ਰੁਪਏ ਤੋਂ ਵੱਧ ਦੀ ਸ਼ਾਪਿੰਗ ਕਰੂਗਾ, ਉਹਨੂੰ ਦੋ ਸੌ ਵੀਹ ਰੁਪਏ ਐਮ ਆਰ ਪੀ ਦਾ ਡੀਓ ਹੋਰ ਫ੍ਰੀ ਦਿੱਤਾ ਜਾਊਗਾ ਵੀਡੀਓ ਸ਼ੇਅਰ ਕਰਨ ਤੇ ਜੀ।
ਹਾਂਜੀ ਹੂੰ
ਲੋਹੜੀ ਤੱਕ ਆਫਰ ਹੈ ਜੀ ਇਹ।
ਮਿੱਤਰੋ, ਬਠਿੰਡੇ ਖੜੇ ਆ ਤੇ ਅੱਜ ਤੁਹਾਡੇ ਵਾਸਤੇ ਬਹੁਤ ਫਾਇਦੇ ਦੀ ਵੀਡੀਓ ਲੈ ਕੇ ਆਏ ਆ। ਕੱਪੜਿਆਂ ਦੇ ਮਾਮਲੇ 'ਚ ਨਾ ਅੱਜ ਧਮਾਕਾ ਕਰਨ ਜਾ ਰਹੇ ਆ, ਬਹੁਤ ਵੱਡੇ ਵੱਡੇ ਆਫਰ ਲੈ ਕੇ ਆ ਰਹੇ ਆ। ਪਹਿਲਾਂ ਮੈਂ ਜਗ੍ਹਾ ਦੱਸਦਾ, ਬਠਿੰਡੇ ਆਪਾਂ ਹਾਜੀ ਰਤਨ ਵਾਲੀ ਰੋਡ ਤੇ ਖੜੇ ਆਂਗੇ। ਇੱਧਰ ਗੁਰਦੁਆਰਾ ਹਾਜੀ ਰਤਨ ਸਾਹਿਬ ਹੈਗਾ, ਉਹਨੂੰ ਬਿਲਕੁਲ ਸਾਹਮਣੇ ਸੱਤ ਨੰਬਰ ਗਲੀ ਨੂੰ ਸਾਹਮਣੇ ਦੁਕਾਨ ਹੈਗੀ ਦੀਪ ਗਾਰਮੈਂਟਸ, ਤੇ ਇੱਥੇ ਬਹੁਤ ਵੱਡੇ ਵੱਡੇ ਆਫਰ ਹੈ ਵੀ ਪੈਂਟਾਂ ਸ਼ਰਟਾਂ ਦੇ ਜਮਾਂ ਸਸਤੇ ਰੇਟ ਹੈਗੇ, ਤੇ ਸ਼ਾਪਿੰਗ ਕਰਨ ਤੇ ਬਾਈ ਅੱਗੇ ਗਿਫਟ ਵੀ ਦਿੰਦੇ ਆ। ਤੇ ਗੱਲਬਾਤ ਕਰਦੇ ਆ। ਪਹਿਲਾਂ ਤਾਂ ਜੀ ਆਫਰ ਲੋਕੇਸ਼ਨ ਦਾ ਮੈਂ ਦੱਸਤੀ ਹੈ ਵੀ ਹਾਜੀ ਰਤਨ ਵਾਲੀ ਰੋਡ ਹੈ ਇਹ, ਹਾਜੀ ਰਤਨ ਗੁਰਦੁਆਰਾ ਸਾਹਿਬ ਨੂੰ ਸਾਹਮਣੇ ਦੁਕਾਨ ਆ ਗਈ ਨਾ ਤੁਹਾਡੀ ਦੀਪ ਗਾਰਮੈਂਟ।
ਹਾਂਜੀ ਹਾਂਜੀ ਹਾਂਜੀ। ਗੁਰਦੁਆਰਾ ਸਾਹਿਬ ਹਾਜੀ ਦੇ ਸਾਹਮਣੇ ਜਿਹੜੀ ਬਾਬਾ ਦੀਪ ਨਗਰ ਨੂੰ ਰੋਡ ਜਾਂਦੀ ਹੈ, ਉਸ ਰੋਡ ਦੇ ਉੱਪਰ।
ਹੂੰ ਹੁਣ ਮੈਂ ਵੀਡੀਓ ਦੇ ਵਿੱਚ ਐਂ ਕਿਹਾ ਵੀ ਤੁਹਾਡੇ ਵਾਸਤੇ ਬਹੁਤ ਫਾਇਦੇ ਦੀ ਵੀਡੀਓ ਲੈ ਕੇ ਆਏ ਆ। ਫਾਇਦਾ ਅਸਲ 'ਚ ਕਿਵੇਂ ਕਿਵੇਂ ਹੋਊਗਾ ਜੀ?
ਹਾਂਜੀ ਹਾਂਜੀ। ਫਾਇਦੇ ਆਪਾਂ ਬਹੁਤ ਕਰਾਂਗੇ ਜੀ ਤੁਹਾਡੇ।
ਹਾਂਜੀ
ਸਾਰੇ ਕਸਟਮਰ ਦੇਖੋ ਇੱਧਰ ਮਾਰੋ ਕੈਮਰਾ, ਜੇ ਫਾਇਦੇ ਕਰ ਰਹੇ ਆ ਤਾਂ ਹੀ ਸਾਡੇ ਕੋਲ ਰਸ਼ ਹੈ ਵੀਰ ਜੀ ਇਹ।
ਹਾਂਜੀ, ਕਿਸ ਤਰ੍ਹਾਂ ਦਾ ਕੀ ਕੀ ਫਾਇਦਾ ਕਰ ਰਹੇ ਆ ਜੀ?
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਟਰੈਕ ਸੂਟ ਸ਼ੁਰੂ ਕਰਦੇ ਹਾਂ। ਦੇਖੋ ਜੀ ਟਰੈਕ ਸੂਟ, ਨੀਚੇ ਨੈਟ ਲੱਗੀ ਹੋਊਗੀ ਇਹਦੇ ਅੰਦਰ।
ਠੀਕ ਹੈ ਜੀ, ਅੱਛਾ ਜੀ, ਹਾਂਜੀ, ਕੁਆਲਿਟੀ ਵਧੀਆ ਕੁਆਲਿਟੀ ਹੈ ਜੀ।
ਡਿਜ਼ਾਈਨ ਦੇਖੋ, ਕੁਆਲਿਟੀ ਦੇਖੋ ਭਾਈ ਸਾਹਿਬ।
ਰੇਟ ਜੀ ਇਹਨਾਂ ਦੇ?
ਠੀਕ ਹੈ ਜੀ। ਇਹ ਹਜ਼ਾਰ ਬਾਰਾਂ ਸੌ ਰੁਪਏ ਬਾਜ਼ਾਰ 'ਚ ਵਿਕਦਾ ਜੀ।
ਹਾਂਜੀ, ਤੁਸੀਂ ਕਿੰਨਾ ਦੇਵੋਗੇ?
ਠੀਕ ਹੈ, ਸਾਡੇ ਕੋਲੇ ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਹੋਊਗਾ ਜੀ।
ਹਾਂਜੀ, ਸਿਰਫ ਛੇ ਸੌ ਰੁਪਏ ਦੇ ਵਿੱਚ ਟਰੈਕ ਸੂਟ।
ਛੇ ਸੌ ਰੁਪਏ ਰੇਟ ਰਹੂਗਾ ਜੀ। ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲਓ।
ਕਿਆ ਬਾਤ ਹੈ ਜੀ, ਰੰਗ ਰੁੰਗ ਡਿਜ਼ਾਈਨ ਜੂਨ ਸਾਰੇ ਮਿਲ ਜਾਣਗੇ।
ਹਾਂਜੀ ਹਾਂਜੀ, ਜਿੰਨੇ ਮਰਜ਼ੀ ਸਾਈਜ਼ ਵੱਡੇ ਹੀ ਮਿਲ ਜਾਣਗੇ। ਟਰੈਕ ਸੂਟ ਤੇ ਜੈਕਟ ਦੋ ਚੀਜ਼ 'ਚ ਅਸੀਂ ਰੇਟ ਵਧਾਵਾਂਗੇ ਸੌ ਰੁਪਇਆ।
ਠੀਕ ਹੈ ਜੀ, ਹਾਂਜੀ,
ਮੰਨ ਲਓ ਛੇ ਸੌ ਸੱਤ ਸੌ ਹੋ ਜਾਊਗਾ। ਹੋਰ ਸਾਡੇ ਕੋਲ ਦੁਕਾਨ 'ਚ ਜਿੰਨੀ ਵੈਰਾਈਟੀ ਹੋਊਗੀ ਸਾਰਿਆਂ ਦੇ ਰੇਟ ਨਹੀਂ ਬਦਲਣਗੇ, ਸੇਮ ਹੀ ਰੇਟ ਰਹਿਣਗੇ।
ਹੂੰ
ਅਠਾਈ ਸਾਈਜ਼ ਤੋਂ ਲੈ ਕੇ ਚਾਲੀ ਸਾਈਜ਼ ਤੱਕ ਦਾ ਰੇਟ ਇੱਕੋ ਹੀ ਹੋਊਗਾ ਜੀ।
ਛੋਟੇ ਤੋਂ ਵੱਡਾ ਸਾਈਜ਼ ਸੇਮ ਰੇਟ।
ਆਮ ਦੁਕਾਨਾਂ ਤੇ ਕੀ ਹੁੰਦਾ ਜੀ, ਭਾਰੇ ਬੰਦੇ ਆਉਂਦੇ ਆ ਤਾਂ ਰੇਟ ਵੱਧ ਜਾਂਦਾ, ਸਾਡੇ ਕੋਲ ਨਹੀਂ ਹੋਊਗਾ ਜੀ, ਸੇਮ ਰੇਟ ਰਹੂਗਾ।
ਹਾਂ, ਸੇਮ ਰੇਟ ਰਹੇਗਾ।
ਇਕੱਲਾ ਟਰੈਕ ਸੂਟ ਤੇ ਜੈਕਟ ਵਧਾਵਾਂਗੇ।
ਠੀਕ ਹੈ ਜੀ,
ਆ ਲਓ ਜੀ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲਓ, ਵਾਧੂ ਮਿਲ ਜਾਣਗੇ ਇਸ 'ਚ। ਔਰ ਕੁਆਲਿਟੀ ਵੀ ਤੁਸੀਂ ਦੇਖੋ ਜੀ, ਬਹੁਤ ਵਧੀਆ ਹੋਊਗੀ।
ਮਿੱਤਰੋ, ਕਮੈਂਟ ਕਰਕੇ ਦੱਸ ਵੀ ਦਿਓ, ਮੈਨੂੰ ਨਹੀਂ ਲੱਗਦਾ ਵੀ ਛੇ ਸੌ ਦੇ ਵਿੱਚ ਟਰੈਕ ਸੂਟ ਕਿਤੇ ਮਿਲਦਾ ਹੋਊਗਾ। ਰੰਗ ਰੁੰਗ ਨੀਲਾ, ਕਾਲਾ, ਸਾਰੇ ਰੰਗ ਹੈ।
ਸਾਰੇ ਰੰਗ ਮਿਲਣਗੇ ਜੀ, ਹਰੇਕ ਡਿਜ਼ਾਈਨ, ਹਰੇਕ 'ਚ ਪੰਜ ਪੰਜ ਛੇ ਛੇ ਰੰਗ ਹੋਣਗੇ ਜੀ। ਇਸ ਤੋਂ ਬਾਅਦ ਇੱਕ ਟਰੈਕ ਸੂਟ ਹੋਰ ਚੱਲਦਾ ਅੱਜ ਕੱਲ੍ਹ ਗਰਮ ਸਰਦੀ ਵਿੱਚ।
ਅੱਛਾ ਜੀ, ਇਹਦਾ ਕੱਪੜੇ ਵਗੈਰਾ ਦਾ ਫਰਕ ਹੈ ਜੀ?
ਆਹ ਦੇਖੋ ਜੀ, ਇਹਦੇ ਅੰਦਰ ਨੀਚੇ ਫਰ ਲੱਗੀ ਹੁੰਦੀ ਹੈ ਜੀ, ਗਰਮ ਹੁੰਦਾ ਜੀ ਐਦਾਂ।
ਹਾਂ, ਮੋਟਾ ਜੀ, ਠੀਕ ਹੈ।
ਇਹਦਾ ਸੌ ਰੁਪਏ ਫਾਲਤੂ ਹੋਊਗਾ ਜੀ, ਸੱਤ ਸੌ ਰੁਪਏ ਦਾ ਹੋਊਗਾ ਜੀ ਇਹ।
ਸੱਤ ਸੌ ਰੁਪਏ ਦੇ ਵਿੱਚ ਟਰੈਕ ਸੂਟ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਲਓ, ਇਹਦੇ ਵਿੱਚ ਵੀ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਵਾਧੂ ਮਿਲ ਜਾਣਗੇ।
ਠੀਕ ਹੈ ਜੀ।
ਆਹ ਲਓ ਜੀ, ਇਹਦਾ ਸੱਤ ਸੌ ਰੁਪਏ ਰੇਟ ਰਹੂਗਾ ਜੀ।
ਠੀਕ ਹੈ ਜੀ।
ਆਹ ਲਓ।
ਇਹਦੇ ਵਿੱਚ ਵੀ ਫਰ ਹੀ ਆਉਂਦਾ ਅੰਦਰ?
ਹਾਂਜੀ ਹਾਂਜੀ, ਸਾਰਾ ਗਰਮ।
ਦੋਨਾਂ ਦੋਨਾਂ ਦੇ ਵਿੱਚ ਹੀ ਫਰ ਆਉਂਦਾ,
ਜਿਹੜਾ ਬਿਨਾਂ ਫਰ ਤੋਂ ਲਓਗੇ ਛੇ ਸੌ ਤੇ ਫਰ ਵਾਲਾ ਸੱਤ ਸੌ।
ਤੇ ਫਰ ਵਾਲਾ ਸੱਤ ਸੌ। ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਸਾਡੇ ਕੋਲ ਆਉਂਦਾ ਜੀ ਅੱਪਰ, ਇਹਦੇ ਅੰਦਰ ਵੀ ਨੈਟ ਲੱਗੀ ਹੋਊਗੀ। ਇਹ ਅਸੀਂ ਨਵੇਂ ਸਾਲ ਤੇ ਹੋਰ ਆਫਰਾਂ ਦਿੱਤੀਆਂ ਤੁਹਾਡੇ ਆਉਣ ਤੇ।
ਇਹ ਇਕੱਲਾ ਉੱਪਰ ਵੀ ਮਿਲਦਾ ਜੀ?
ਇਕੱਲੇ ਅੱਪਰ ਹੀ ਹੈ ਜੀ ਇਹ।
ਅੱਛਾ, ਇਕੱਲੇ ਉੱਪਰ ਹੀ ਹੈ, ਠੀਕ ਹੈ ਜੀ।
ਇਹਦੇ ਵਿੱਚ ਐਲ ਸਾਈਜ਼ ਤੋਂ ਲੈ ਕੇ ਫਾਈਵ ਐਕਸਲ ਤੱਕ ਸਾਈਜ਼ ਹੋਊਗਾ ਜੀ।
ਅੱਛਾ, ਫਾਈਵ ਐਕਸਲ ਵੀ, ਜਿੱਡਾ ਮਰਜ਼ੀ ਮੋਟੇ ਤੋਂ ਮੋਟਾ ਬੰਦਾ ਜੀ।
ਹਾਂਜੀ, ਪਹਿਲਾਂ ਅਸੀਂ ਇਹ ਚਾਰ ਸੌ ਰੁਪਏ ਪੰਜ ਸੌ ਰੁਪਏ ਵੇਚਿਆ ਜੀ।
ਹਾਂਜੀ
ਹੁਣ ਅਸੀਂ ਨਵੇਂ ਸਾਲ ਤੇ ਆਫਰ ਦਿੱਤੀ ਹੋ ਰਹੇ ਕਸਟਮਰ ਨੂੰ, ਸਿਰਫ ਤਿੰਨ ਸੌ ਰੁਪਏ ਰੇਟ ਰਹੂਗਾ ਜੀ ਇਹਦਾ।
ਹਾਂਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅੱਪਰ।
ਹਾਂਜੀ ਹਾਂਜੀ, ਫਾਈਵ ਐਕਸਲ ਤੱਕ ਸਾਈਜ਼ ਵੀ ਮਿਲਣਗੇ ਜੀ,
ਫਾਈਵ ਐਕਸਲ ਦਾ ਵੀ ਸੇਮ ਰੇਟ ਹੀ ਰਹਿਣਾ ਜੀ?
ਸੇਮ ਰੇਟ ਹੀ ਰਹੂਗਾ ਜੀ।
ਅੱਛਾ ਜੀ,
ਕਲਰ ਦੇਖੋ ਇਹਦੇ, ਬਹੁਤ ਪਿਆਰੇ ਕਲਰ ਮਿਲਣਗੇ। ਔਰ ਸਾਈਜ਼ ਵੀ ਦੇਖੋ, ਜਿਹੜੇ ਭਾਰੇ ਬੰਦੇ ਉਹਨਾਂ ਨੂੰ ਸਾਈਜ਼ ਨਹੀਂ ਮਿਲਦੇ, ਸਾਡੇ ਕੋਲ ਆ ਕੇ ਲੈ ਸਕਦੇ ਆ, ਨਾਲੇ ਰੇਟ ਸੇਮ ਹੀ ਰਹੂਗਾ।
ਸਹੀ ਗੱਲ ਹੈ, ਕਿਉਂਕਿ ਫਾਈਵ ਐਕਸਲ ਵਾਲਿਆਂ ਨੂੰ ਦਿੱਕਤ ਆਉਂਦੀ ਹੈ, ਉਹਨਾਂ ਦੇ ਵਾਸਤੇ ਵੈਰਾਈਟੀ ਮਿਲਦੀ ਕੋਈ ਨਹੀਂ ਪਹਿਲੀ ਗੱਲ ਤਾਂ, ਤੇ ਮਿਲਣੀ ਵੀ ਤਿੰਨ ਸੌ ਦੇ ਵਿੱਚ ਹੈ, ਇਹ ਵੀ ਗੱਲ ਖਾਸ ਹੈ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਵਿੱਚ ਹੀ ਮਿਲੂਗਾ ਜੀ ਫਾਈਵ ਐਕਸਲ ਵੀ। ਹਾਂਜੀ, ਆਹ ਲਓ, ਡਿਜ਼ਾਈਨ ਹੋਰ ਮਿਲ ਜਾਣਗੇ।
ਵੈਰਾਈਟੀ, ਸਾਈਜ਼ ਕੋਈ ਕਮੀ ਨਹੀਂ ਹੈ ਨਾ ਜੀ।
ਹਾਂਜੀ ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਆ ਜਾਓ ਜੀ, ਤੁਹਾਨੂੰ ਦਿਖਾਈਏ ਇੱਧਰ ਜੈਕਟਾਂ।
ਸਟਾਫ ਤਾਂ ਜੀ ਦੂਰੋਂ ਹੀ ਦੀ ਨਾ, ਸਟਾਫ ਤਾਂ ਘੈਂਟ ਹੈ ਜੀ, ਅੰਦਰੋਂ ਵੀ ਨਾਲੇ ਮੋਟਾ, ਉਹੀ ਫਰ ਵਗੈਰਾ ਲੱਗਿਆ ਹੋਇਆ ਨਾ।
ਹਾਂਜੀ ਹਾਂਜੀ, ਇਹਦੇ ਵਿੱਚ ਹਾਫ ਵੀ ਆਣਗੀਆਂ, ਫੁੱਲ ਵੀ ਆਣਗੀਆਂ ਜੀ, ਸਾਈਜ਼ ਐਲ ਤੋਂ ਲੈ ਕੇ ਡਬਲ ਐਕਸਲ ਤੱਕ।
ਤੇ ਅੱਛਾ ਜੀ, ਠੀਕ ਹੈ ਜੀ।
ਦੇਖੋ ਜੀ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ ਇਹ 'ਚ। ਇਹਦਾ ਰੇਟ ਵੀ ਸਾਡਾ ਪੰਜ ਸੌ ਰੁਪਏ ਰਹੂਗਾ ਜੀ।
ਅੱਛਾ, ਪੰਜ ਸੌ ਰੁਪਏ।
ਬਾਕੀ ਕੁਆਲਿਟੀ ਹੋਊਗੀ ਜੀ, ਜਿੱਪ ਵੀ ਦੇਖੋ, ਐ ਨਹੀਂ ਹਲਕੀ ਕੁਆਲਿਟੀ ਨਹੀਂ, ਪੂਰੀ ਵਧੀਆ।
ਹੂੰ, ਠੀਕ ਹੈ ਜੀ।
ਠੀਕ ਹੈ ਜੀ, ਪੰਜ ਸੌ ਰੁਪਏ ਰੇਟ ਰਹੂਗਾ। ਫੁੱਲ ਔਰ ਹਾਫ ਦੋਨੋਂ ਮਿਲਣਗੇ ਜੀ। ਸਾਡੇ ਕੋਲ ਨਾ ਸ਼ੋਰੂਮ ਵਗੈਰਾ ਕਲੋਜ਼ ਹੁੰਦੇ, ਜਿਵੇਂ ਉੱਦਾਂ ਮਾਲ ਆਉਂਦਾ ਲੋਟ ਦੇ ਵਿੱਚ, ਤਾਂ ਅਸੀਂ ਸਸਤਾ ਰੇਟ ਵੇਚਦੇ ਹਾਂ।
ਫੁੱਲ ਔਰ ਹਾਫ ਦੇ। ਅੱਛਾ, ਲੋਟ ਆਉਂਦੇ ਆ।
ਉਸ ਤੋਂ ਬਾਅਦ ਸਾਡੇ ਕੋਲੇ ਵਧੀਆ ਕੋਈ ਜੈਕਟ ਲੈਣੀ ਕਿਸੇ ਕਸਟਮਰ ਨੇ, ਇਹ ਰਿਵਰਸੀਬਲ ਜੈਕਟ ਆ ਗਈ ਜੀ।
ਹਾਂਜੀ। ਅੱਛਾ, ਰਿਵਰਸੀਬਲ ਚ ਆ ਗਈ, ਠੀਕ ਹੈ ਜੀ।
ਹਾਂਜੀ, ਦੋਨੋਂ ਸਾਈਡ ਪਊਗੀ ਜੀ ਇਹ। ਆਹ ਦੇਖੋ ਭਾਈ ਸਾਹਿਬ।
ਠੀਕ ਹੈ ਜੀ। ਅੰਦਰ ਵੀ ਬਈ ਜੇਬਾਂ ਇਹਦੇ, ਦੋਨੋਂ ਸਾਈਡ ਜੇਬਾਂ, ਦੋਨੋਂ ਸਾਈਡ ਲੋਗੋ ਲੋਗੋ ਵਗੈਰਾ ਲੱਗਿਆ ਹੋਇਆ।
ਹਾਂਜੀ, ਠੀਕ ਹੈ ਜੀ। ਇਹ ਚ ਫਲਫੀ ਵੀ ਆ ਜੂਗੀ।
ਠੀਕ ਹੈ ਜੀ।
ਇਹ ਸੱਤ ਸੌ ਰੁਪਏ ਰੇਟ ਰਹੂਗਾ ਜੀ, ਹਾਫ ਫੁੱਲ ਦੋਨੋਂ ਹੀ ਮਿਲਣਗੇ ਇਸ 'ਚ।
ਹਾਂਜੀ।
ਜਿੰਨੇ ਮਰਜ਼ੀ ਡਿਜ਼ਾਈਨ ਰੰਗ ਆ ਦੇਖੋ ਭਾਈ ਸਾਹਿਬ, ਢੇਰ ਲੱਗੇ ਵੇ।
ਵੈਰਾਈਟੀ ਵਾਧੂ ਪਈ ਹੈ ਮਤਲਬ।
ਆਹ ਲਓ ਜੀ, ਜਿੰਨੇ ਮਰਜ਼ੀ ਲਓ ਜੀ, ਵਾਧੂ ਡਿਜ਼ਾਈਨ।
ਠੀਕ ਹੈ ਜੀ।
ਆਹ ਲਓ, ਇਹਦੇ ਵਿੱਚ ਬ੍ਰਾਂਡ ਵੀ ਆਉਂਦੇ ਆ, ਅਸੀਂ ਬ੍ਰਾਂਡ ਦਾ ਕੋਈ ਨਾਮ ਨਹੀਂ ਲੈਂਦੇ, ਸਾਰੇ ਬ੍ਰਾਂਡ ਮਿਕਸ ਹੀ ਹੁੰਦੇ ਆ।
ਠੀਕ ਹੈ ਜੀ।
ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਐਮ ਆਰ ਪੀ ਦੇ ਪੀਸ ਹੁੰਦੇ ਆ, ਉਹ ਵੀ ਸੱਤ ਸੌ ਰੁਪਏ 'ਚ ਹੋਣਗੇ ਜੀ ਸਾਰੇ। ਨਹੀਂ ਵਿੱਚ ਹੀ ਆ ਜਾਂਦਾ ਜੀ, ਸਾਡੇ ਕੋਲ ਲੋਟ 'ਚ ਆਉਂਦਾ ਜੋ ਵੀ, ਅਸੀਂ ਸਾਰਾ ਕੁਝ ਹੀ ਵੇਚ ਦਿੰਦੇ ਆ।
ਠੀਕ ਹੈ।
ਰੇਟ ਸੱਤ ਸੌ ਰੁਪਏ ਰਹੂਗਾ ਜੀ ਇਹਨਾਂ ਦਾ ਸਾਰਿਆਂ ਦਾ।
ਸੱਤ ਸੌ ਰੁਪਏ ਦੇ ਵਿੱਚ ਮਿੱਤਰੋ ਆਹ ਕੋਟ ਕਹਿ ਲਈ ਆਪਾਂ, ਘੈਂਟ ਚੀਜ਼ ਹੈ ਸਾਰੀ, ਤੇ ਨਾਮੁਮਕਿਨ ਵਾਲਾ ਕੰਮ ਹੈ, ਕਿਤੋਂ ਵੀ ਨਹੀਂ ਮਿਲਦਾ।
ਉਸ ਤੋਂ ਬਾਅਦ ਗਰਮ, ਉਸ ਤੋਂ ਬਾਅਦ ਲੋਰਾਂ ਦੇਖੋ ਜੀ, ਥੱਲੇ ਨੈਟ ਲੱਗੀ ਹੋਈ ਲੋਰ, ਕੁਆਲਿਟੀ ਦੇਖੋ ਭਾਈ ਸਾਹਿਬ, ਟੀ ਪੀ ਯੂ ਕੱਪੜਾ ਹੋਊਗਾ ਸਰਦੀ ਵਾਸਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ ਵਿੱਚ ਸਾਈਜ਼ ਫਾਈਵ ਐਕਸਲ ਤੱਕ ਵੀ ਰੇਟ ਸੇਮ ਹੀ ਰਹੂਗਾ, ਤਿੰਨ ਸੌ ਰੁਪਏ।
ਸਿਰਫ ਤਿੰਨ ਸੌ ਰੁਪਏ।
ਹਾਂਜੀ, ਚਾਹੇ ਤੁਸੀਂ ਇਹ ਲੈ ਲਓ, ਚਾਹੇ ਤੁਸੀਂ ਫਰ ਲੱਗੀ ਵਾਲੀ ਲੈ ਲਓ ਗਰਮ ਇੱਦਾਂ, ਇਹ ਵੀ ਤਿੰਨ ਸੌ ਰੁਪਏ 'ਚ ਹੀ ਆਊਗੀ ਜੀ ਲੋਰ।
ਅੱਛਾ ਜੀ। ਅੱਛਾ, ਇਹ ਵੀ ਤਿੰਨ ਸੌ 'ਚ ਹੀ ਦੇਣੀ ਆ।
ਹਾਂਜੀ ਹਾਂਜੀ, ਸੇਮ ਹੀ ਰੇਟ ਰੱਖਿਆ ਸਾਡਾ। ਇੱਕ ਸਾਡੇ ਕੋਲੇ ਹੋਰ ਲੋਰ ਆਈ ਹੈ ਜੀ, ਇਹ ਗਰਮੀ ਵਾਲੀ ਲੋਰ ਹੈ ਜੀ, ਥੱਲੇ ਨੱਟ ਲੱਗੀ ਇਹਦੇ।
ਅੱਛਾ, ਇਹ ਗਰਮੀ ਵਾਲੀ ਹੈ, ਠੀਕ ਹੈ।
ਹਾਂਜੀ, ਨਾਲ ਸਾਈਡ ਪਾਕਟ ਵੀ ਹੈ।
ਹਾਂਜੀ।
ਇਹਦੇ ਵਿੱਚ ਚਾਰ ਪੰਜ ਕਲਰ ਮਿਲਣਗੇ, ਐਲ ਤੋਂ ਡਬਲ ਐਕਸਲ ਸਾਈਜ਼ ਮਿਲੂਗਾ।
ਠੀਕ ਹੈ, ਡਬਲ ਐਕਸਲ ਤੱਕ।
ਇਹ ਬਾਜ਼ਾਰ ਵਿੱਚ ਵਿਕਦੀ ਹੈ ਪੰਜ ਪੰਜ ਸੌ ਰੁਪਏ ਪੀਸ, ਆਪਾਂ ਇਹਦਾ ਹੋਰ ਵੀ ਡਿਸਕਾਊਂਟ ਕਰਤਾ ਜੀ, ਸਿਰਫ ਦੋ ਸੌ ਰੁਪਏ 'ਚ।
ਠੀਕ ਹੈ ਜੀ। ਸਿਰਫ ਦੋ ਸੌ ਰੁਪਏ।
ਹਾਂਜੀ ਹਾਂਜੀ, ਕਲਰ ਵੀ ਦੇ ਦਾਂਗੇ ਜਿੰਨੇ ਮਰਜ਼ੀ ਆ ਲਓ, ਸਿਰਫ ਦੋ ਸੌ ਰੁਪਏ ਵਿੱਚ ਆਊਗਾ ਰੇਟ ਦਾ ਸਾਡਾ। ਇੱਕ ਸਾਡੇ ਕੋਲ ਆ ਦੇਖੋ ਸਰਦੀ ਵਾਲੀ ਕੋਟਰੇ ਲੋਅਰ, ਦੇਖੋ ਕੱਪੜਾ ਦੇਖੋ ਭਾਈ ਸਾਹਿਬ ਪਹਿਲਾਂ ਦਾ, ਬਾਜ਼ਾਰ 'ਚ ਵਿਕਦਾ ਹਜ਼ਾਰ ਹਜ਼ਾਰ ਰੁਪਏ ਦਾ ਪੀਸ।
ਵੈਰਾਈਟੀ ਵੀ ਬਹੁਤ ਪਈ ਹੈ। ਆਹ ਤਾਂ ਬਈ ਮੈਂ ਕਹਿਣਾ ਵੀ ਕਲਾਕਾਰਾਂ ਦੇ ਪਾਉਣ ਵਾਲਾ ਕੱਪੜਾ ਹੈਗਾ।
ਜਿਹੜੇ ਫੋਰਨ ਕੰਟਰੀਆਂ ਜਿਹੜੇ ਫੋਰਨ ਕੰਟਰੀਆਂ ਅਮਰੀਕਾ, ਕੈਨੇਡਾ ਬਾਹਰ ਜਾਂਦੇ ਨੇ, ਠੰਡ ਆ ਉਧਰ, ਆਹ ਚੀਜ਼ਾਂ ਲੈ ਕੇ ਜਾਂਦੇ ਨੇ।
ਹਾਂਜੀ, ਤੇ ਇਹ ਤਾਂ ਮਹਿੰਗੀ ਬਹੁਤ ਹੋਊਗੀ ਫਿਰ।
ਬਹੁਤ ਸਸਤਾ ਕਰਤਾ ਰੇਟ ਦਾ ਵੀ, ਸਟਾਕ ਕਲੀਅਰੈਂਸ ਤੇ ਲਾ ਰੱਖਿਆ ਸਰਦੀ ਦੇ ਮਾਲ ਦਾ, ਸਿਰਫ ਚਾਰ ਸੌ ਰੁਪਏ ਦੇ ਦਾਂਗੇ ਜੀ ਤੁਹਾਨੂੰ।
ਕਿੰਨਾ ਜੀ? ਸਿਰਫ ਚਾਰ ਸੌ ਰੁਪਏ। ਕਿਆ ਬਾਤ ਹੈ ਜੀ।
ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਹੈਗੀ ਪੈਂਟ ਸ਼ਰਟਾਂ।
ਹਾਂਜੀ
ਆਹ ਦੇਖੋ ਜਿਵੇਂ ਸ਼ਰਟਸ ਹੈ ਇਹ, ਇਹ ਸਿਰਫ ਦੋ ਸੌ ਰੁਪਏ ਰੇਟ ਹੋਊਗਾ ਸਾਡਾ ਸ਼ਰਟ ਦਾ ਜੀ।
ਹਾਂਜੀ, ਸਿਰਫ ਦੋ ਸੌ ਰੁਪਏ।
ਸਾਈਜ਼ ਜਿਹੜੇ ਮਰਜ਼ੀ ਲੈ ਲਓ, ਦੋ ਸੌ ਰੁਪਏ, ਪਲੇਨ ਲਓ, ਪ੍ਰਿੰਟ ਲਓ, ਚੈੱਕ ਲਓ,
ਸਾਰੇ ਤਰ੍ਹਾਂ ਦੀ ਵੈਰਾਈਟੀ ਵੀ, ਰੰਗ ਰੁੰਗ ਚੱਕਵੇਂ ਰੰਗ ਪੂਰੇ, ਚੈੱਕ ਚੁੱਕ ਵਾਲੀਆਂ ਸਾਰੀਆਂ ਚੀਜ਼ਾਂ ਹੀ ਪਾਈਆਂ।
ਦੋ ਦੋ ਸੌ ਰੁਪਏ ਸਿਰਫ। ਠੀਕ ਹੈ ਜੀ। ਇਹਦੇ ਨਾਲ ਅਸੀਂ ਪੈਂਟ ਵੀ ਲਾ ਦਾਂਗੇ ਤਿੰਨ ਸੌ ਰੁਪਏ 'ਚ। ਆਹ ਲਓ ਜੀ।
ਅੱਛਾ ਜੀ, ਫਾਰਮਲ ਪੈਂਟਾਂ ਜੀ।
ਹਾਂਜੀ, ਅਠਾਈ ਸਾਈਜ਼ ਤੋਂ ਲੈ ਕੇ ਚਾਲੀ ਤੱਕ ਸੇਮ ਹੀ ਰੇਟ ਰਹੂਗਾ ਜੀ। ਯੈਲੋ ਕਲਰ ਦੇਖੋ ਸਾਰੇ,
ਲਓ ਵੀ ਜਿਹੜੇ ਆਪਣੇ ਵੀਰ ਨੌਕਰੀ ਪੇਸ਼ੇ ਵਾਲੇ ਆ, ਜਿਨ੍ਹਾਂ ਨੂੰ ਫਾਰਮਲ ਕੱਪੜੇ ਚਾਹੀਦੇ ਹੁੰਦੇ ਨਾ, ਸਾਰੇ ਰੰਗਾਂ ਦੀਆਂ ਪੈਂਟਾਂ।
ਤਿੰਨ ਸੌ ਦੀ ਪੈਂਟ ਆ, ਦੋ ਸੌ ਦੀ ਸ਼ਰਟ, ਚਾਹੇ ਅਲੱਗ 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 ਲੈ ਲੇ, ਕੰਪਲਸਰੀ ਨਹੀਂ ਵੀ ਕੱਲੀ ਪੈਂਟ ਲੈਣੀ ਹੈ ਜਾਂ ਕੱਲੀ ਸ਼ਰਟ ਲੈਣੀ, ਲਾ ਵੀ ਲੈ ਸਕਦਾ।
ਹੂੰ
ਆਹ ਦੇਖੋ ਜੀ, ਓਲਡ ਨੇਵੀ ਬ੍ਰਾਂਡ, ਪੱਚੀ ਡਾਲਰ ਦਾ ਰੇਟ ਇਹਦਾ।
ਹਾਂਜੀ,
ਪਜਾਮੇ ਲੇਡੀਜ਼ ਵਾਸਤੇ ਸਪੈਸ਼ਲ।
ਦੋ ਹਜ਼ਾਰ ਰੁਪਏ ਦਾ ਹੋ ਗਿਆ ਡਾਲਰਾਂ ਦੇ ਹਿਸਾਬ ਨਾਲ।
ਹਾਂਜੀ, ਡਾਲਰ ਸਾਡਾ ਦੋ ਹਜ਼ਾਰ ਹੋ ਗਿਆ।
ਹੂੰ
ਸਾਡਾ ਰੇਟ ਦੱਸੋ ਤੁਸੀਂ ਕੀ ਆਈਡੀਆ ਲਾਉਂਗੇ, ਕੀ ਰੇਟ ਹੋਊਗਾ ਇਹਦਾ?
ਤੁਸੀਂ ਪੰਦਰਾਂ ਸੌ ਦੀ ਦੇ ਦੋਗੇ?
ਅਸੀਂ ਸਿਰਫ ਦੋ ਸੌ ਰੁਪਏ ਦੇ ਦਾਂਗੇ ਭਾਈ ਸਾਹਿਬ।
ਦੋ ਸੌ ਰੁਪਏ।
ਹਾਂਜੀ, ਦੋ ਸੌ ਰੁਪਏ।
ਲਓ ਜੀ, ਮੇਰੇ ਹਿਸਾਬ ਨਾਲ ਇਹਨਾਂ ਨੇ ਡਾਲਰ ਦਾ ਰੇਟ ਹੀ ਅੱਠ ਰੁਪਏ ਕਰਤਾ।
ਹਾਂਜੀ, ਆਹ ਦੇਖੋ ਦੋ ਸੌ ਰੁਪਏ ਦੇ ਦਾਂਗੇ ਭਾਈ ਸਾਹਿਬ, ਨਾਲੇ ਸਟਾਕ ਜਿੰਨਾ ਮਰਜ਼ੀ ਲਓ, ਫਰੈਸ਼ ਹੋਊਗਾ ਬਿਲਕੁਲ।
ਨਾਲੇ ਬਈ ਕੱਪੜਾ ਵੀ ਪਤਾ ਨਹੀਂ ਵੀਡੀਓ 'ਚ ਦਿਸ ਰਿਹਾ ਕਿ ਨਹੀਂ, ਕੱਪੜਾ ਬਹੁਤ ਸ਼ਾਨਦਾਰ ਕੱਪੜਾ ਹੈਗਾ।
ਕੱਪੜਾ ਖਰਾਬ ਹੋ ਜਾਏ ਪੀਸ ਵਾਪਸ ਵੀ ਲੈ ਲਾਂਗੇ ਦੋ ਸੌ ਰੁਪਏ ਦੇ ਕੇ।
ਘੈਂਟ ਲੱਗ ਰਹੀ। ਅੱਛਾ ਲਿਆ ਕਿਵੇਂ, ਵਧੀਆ ਚੀਜ਼ ਆਈ।
ਸਰ ਆਪਾਂ ਗਾਰੰਟੀ ਦੇ ਦਾਂਗੇ, ਜੇ ਪੀਸ ਖਰਾਬ ਹੋਏ ਤਾਂ ਵੀ ਵਾਪਸ ਲੈ ਲਾਂਗੇ ਦੋ ਸੌ ਰੁਪਏ 'ਚ।
ਅੱਛਾ ਹੈ, ਸਹੀ ਗੱਲ ਹੈ ਭਾਈ ਸਾਹਿਬ ਕਹਿੰਦੇ ਦੋ ਸੌ ਚ ਨਾਲਾ ਨਹੀਂ ਹੁੰਦਾ, ਲੋਅਰ ਦੇਈ ਜਾਂਦੇ ਆ ਉਹ।
ਗਾਰੰਟੀ ਵੀ ਦੇਵਾਂਗਾ, ਖਰਾਬ ਨਹੀਂ ਹੋਊਗਾ ਪੀਸ ਇਹ ਦੋ ਸੌ ਰੁਪਏ 'ਚ ਵੀ।
ਸਹੀ ਹੈ ਭਾਈ ਸਾਹਿਬ, ਹੁਣ ਦੋ ਸੌ ਰੁਪਏ ਚ ਗਰੰਟੀਆਂ ਕੀ ਕੀ ਬੰਦਾ ਲਊਗਾ ਹੈ। ਤੇ ਅੱਛਾ ਜੀ,
ਉਸ ਤੋਂ ਬਾਅਦ ਭਾਈ ਸਾਹਿਬ ਜੀਨ ਦੀ ਪੈਂਟ, ਬੂਟ ਕੱਟ ਸਟ੍ਰੇਟ ਫਿਟ, ਅੱਜ ਕੱਲ੍ਹ ਨਿਊ ਜਨਰੇਸ਼ਨ ਪਾਉਂਦੀ ਹੈ, ਦੇਖੋ ਬੂਟ ਕੱਟ।
ਹਾਂਜੀ, ਬੂਟ ਕੱਟ ਕਿੰਨੇ ਦੀ?
ਠੀਕ ਹੈ ਜੀ।
ਹਜ਼ਾਰ ਦੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਾਜ਼ਾਰ ਵਾਲੇ ਰੇਟ ਥੋੜ੍ਹੀ ਲਾਉਣੇ ਭਾਈ ਸਾਹਿਬ ਅਸੀਂ,
ਪੰਦਰਾਂ ਸੌ? ਅੱਛਾ, ਫਿਰ ਪੰਦਰਾਂ ਸੌ ਦੀ ਹੈ।
ਤੁਹਾਡਾ ਫਾਇਦੇ ਕਰਨ ਵਾਸਤੇ ਆਏ ਭਾਈ ਸਾਹਿਬ ਕਸਟਮਰਾਂ ਦੇ। ਇਹ ਛੇ ਸੌ ਰੁਪਏ ਰੇਟ ਰਹੂਗਾ ਜੀ। ਬੂਟ ਕੱਟ ਲਓ, ਸਟ੍ਰੇਟ ਫਿਟ ਲਓ, ਨੈਰੋ ਲਓ, ਜਿਹੜੀ ਮਰਜ਼ੀ ਲਓ ਜੀਨ ਦਾ।
ਲੈ ਜੀ, ਕਮਾਲ ਹੀ ਕਰਤੀ ਹੈ, ਛੇ ਸੌ ਰੁਪਏ ਦੇ ਵਿੱਚ ਜੀਨ ਦੀ ਪੈਂਟ।
ਤੇ ਸਾਈਜ਼ ਵੀ ਅਠਾਈ ਤੋਂ ਲੈ ਕੇ ਚਾਲੀ ਤੱਕ ਦੇਵਾਂਗੇ ਜੀ ਸੇਮ ਰੇਟ ਦੇ ਵਿੱਚ।
ਚਾਲੀ ਤੱਕ, ਕਿਆ ਬਾਤ ਹੈ ਜੀ, ਚਾਲੀ ਤੱਕ ਤਾਂ ਮੇਰੇ ਹਿਸਾਬ ਨਿਬੜ ਹੀ ਜਾਣਾ।
ਸਾਰੇ ਬਠਿੰਡਾ ਸ਼ਹਿਰ 'ਚ ਕਿਤੇ ਵੀ ਕੋਈ ਦਿੰਦਾ ਹੋਵੇ ਗਾਰੰਟੀ ਆਪਣੀ ਛੇ ਸੌ ਰੁਪਏ 'ਚ ਵੱਡੇ ਸਾਈਜ਼ ਦੀ।
ਮੇਰੇ ਹਿਸਾਬ ਨਾਲ ਆਲ ਪੰਜਾਬ 'ਚ ਨਹੀਂ ਹੋਣਾ ਹੀ ਰੇਟ।
ਹਲੋ ਹਲੋ ਭਾਈ ਸਾਹਿਬ, ਰੰਗ ਡਿਜ਼ਾਈਨ ਜਿੰਨੇ ਮਰਜ਼ੀ।
ਲਓ ਜੀ, ਸਾਰੇ ਰੰਗ ਵੀ ਹੈਗੇ ਆ, ਗ੍ਰੇ ਕਲਰ ਹੈ, ਬਲੂ ਹੈ, ਬਲੈਕ ਹੈ।
ਉਸ ਤੋਂ ਬਾਅਦ ਸਾਡੇ ਕੋਲ ਇਸ ਪੈਂਟਾਂ ਦੇ ਨਾਲ ਸ਼ਰਟਾਂ ਵੀ ਬਹੁਤ ਵਧੀਆ ਪਈਆਂ ਜੀ। ਸ਼ਰਟ ਕਿਸੇ ਨੇ ਚੰਗੀ ਲੈਣੀ ਹੈ, ਆ ਕਾਰਗੋ ਪੈਂਟ ਸਭ ਕੁਝ ਵਿੱਚੇ ਸੇਮ ਰੇਟ ਹੀ ਹੈ ਛੇ ਸੌ ਰੁਪਏ ਜੀ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ, ਜਿਹੜਾ ਕੁਛ ਮਰਜ਼ੀ ਲਓ ਜੀ, ਕਾਰਗੋ ਲਓ, ਜੀਨਸ ਲਓ, ਕੋਈ ਲਓ, ਸਾਰਾ ਸੇਮ ਰੇਟ ਹੀ ਹੋਊਗਾ ਜੀ।
ਕਾਰਗੋ ਦੇ ਵਿੱਚ ਵੀ ਪੰਜ ਛੇ ਕਲਰ ਮੈਂ ਕਹਿੰਦਾ ਕਾਰਗੋ ਦੇ ਵਿੱਚ ਵੀ ਪਏ ਆ ਬਈ ਸਾਰੇ।
ਉਸ ਤੋਂ ਬਾਅਦ ਸ਼ਰਟ ਆ ਗਈ ਜੀ, ਇਹਨਾਂ ਨਾਲ ਸ਼ਰਟ ਹੋਊਗੀ ਜੇ ਜ਼ਿਆਦਾ ਵਧੀਆ ਸ਼ਰਟ ਲੈਣੀ ਤਿੰਨ ਸੌ ਰੁਪਏ ਰੇਟ ਰਹੂਗਾ ਸ਼ਰਟ ਦਾ ਜੀ।
ਸਿਰਫ ਤਿੰਨ ਸੌ ਰੁਪਏ ਦੇ ਵਿੱਚ ਚੈੱਕ ਵਾਲੀ ਸ਼ਰਟ ਦੇਖ ਲਓ ਭਾਈ ਸਾਹਿਬ।
ਹਾਂਜੀ ਹਾਂਜੀ, ਔਰ ਖਾਸ ਗੱਲ ਇਸ ਇਹ ਵੀ ਹੈ, ਇਹ 'ਚ ਫਾਈਵ ਐਕਸਲ ਤੱਕ ਦਾ ਰੇਟ ਤਿੰਨ ਸੌ ਹੀ ਰਹੂਗਾ ਜੀ।
ਜੇ
ਭਾਰੇ ਬੰਦੇ ਆਉਂਦੇ ਆ, ਉਹਨਾਂ ਨੂੰ ਕੱਪੜੇ ਨਹੀਂ ਮਿਲਦੇ, ਦੁਕਾਨ ਦਾ ਕਹਿੰਦੇ ਮਹਿੰਗੇ ਲਾਵਾਂਗੇ, ਵੱਧ ਲਾਵਾਂਗੇ, ਸਾਡੇ ਕੋਲ ਸੇਮ ਰੇਟ ਹੀ ਚੱਲੂਗਾ ਜੀ।
ਠੀਕ ਹੈ ਜੀ, ਇਹਨਾਂ ਕੋਲੇ ਮੋਟੂ ਪਤਲੂ ਦਾ ਸੇਮ ਰੇਟ ਹੈ ਜੀ।
ਹਾਂਜੀ, ਵਾਧੂ ਡਿਜ਼ਾਈਨ ਜਿੰਨੇ ਮਰਜ਼ੀ।
ਠੀਕ ਹੈ ਜੀ।
ਉਸ ਤੋਂ ਬਾਅਦ ਲੇਡੀ ਸੂਟ ਆ ਜਾਣਗੇ ਜੀ, ਪਲਾਜ਼ੋ ਸੂਟ। ਆ ਕੁੜਤਾ ਆ ਗਿਆ ਜੀ, ਨਾਲ ਇਹਦੇ ਪਲਾਜ਼ੋ ਆ ਗਿਆ ਜੀ, ਨਾਲ ਇਹਦੇ ਸਟਾਲ ਆ ਜੂਗੀ। ਇਹ ਵੀ ਸਟਾਕ ਕਲੀਅਰੈਂਸ ਤੇ ਹੀ ਹੈ ਜੀ।
ਇਹਨਾਂ ਦਾ ਰੇਟ ਕੀ ਬਣ ਜਾਂਦਾ ਜੀ?
ਇਹ ਪਹਿਲਾਂ ਅਸੀਂ ਅੱਠ ਸੌ ਰੁਪਏ ਵੇਚਦੇ ਸੀਗੇ ਜੀ, ਨਵੇਂ ਸਾਲ ਤੇ ਸੱਤ ਸੌ ਰੁਪਏ ਕਰ ਦਾਂਗੇ ਜੀ ਰੇਟ।
ਹੁਣ ਸੱਤ ਸੌ ਰੁਪਏ ਜੀ।
ਸੱਤ ਸੌ ਰੁਪਏ ਤਿੰਨੋਂ ਚੀਜ਼ਾਂ।
ਤਿੰਨੋਂ ਚੀਜ਼ਾਂ, ਕਿਆ ਬਾਤ ਹੈ ਜੀ।
ਹਾਂਜੀ, ਪਲਾਜ਼ੋ ਵੀ ਆ ਲਓ, ਕਲਰ ਦੇਖੋ ਸਰ, ਵਾਧੂ ਕਲਰ ਮਿਲਣਗੇ, ਵਾਧੂ ਡਿਜ਼ਾਈਨ ਵੀ।
ਅੱਛਾ, ਕਲਰ ਆਪਸ਼ਨ ਵੀ ਵਾਧੂ ਪਏ ਆ ਬਾਈ, ਸਾਰੇ ਤਰ੍ਹਾਂ ਦੇ ਰੰਗ ਪਏ ਆ।
ਹਾਂਜੀ ਹਾਂਜੀ, ਆ ਲਓ ਸਰ।
ਮੈਂ ਕਹਿੰਦਾ ਬੰਦਾ ਇੱਕ ਵਾਰੀ ਆ ਜੇ, ਇੱਥੋਂ ਮੁੜਦਾ ਨਹੀਂ।
ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਮੈਨਲੀ ਬ੍ਰਾਂਡ ਲੇਡੀਜ਼ ਦੇ ਅੱਪਰ, ਸਵੈਟ ਸ਼ਰਟ ਜਿਹਨੂੰ ਕਹਿੰਦੇ ਆਪਾਂ ਲੇਡੀਜ਼ ਵਾਸਤੇ, ਗਿਆਰਾਂ ਸੌ ਰੁਪਏ ਆ, ਆਪਾਂ ਇਹ 'ਚ ਵੀ ਬਹੁਤ ਡਿਸਕਾਊਂਟ ਕਰਤਾ ਜੀ, ਸਿਰਫ ਤੇ ਸਿਰਫ ਪੰਜ ਸੌ ਰੁਪਏ ਕਰਤਾ ਜੀ।
ਅੱਪਰ, ਠੀਕ ਹੈ ਜੀ। ਹਾਂਜੀ, ਗਿਆਰਾਂ ਸੌ ਰੁਪਏ ਲਿਖਿਆ ਨਾ ਜੀ। ਕਿੰਨੇ? ਨੌ ਸੌ ਦੀ ਕਰਤੀ ਜੀ? ਪੰਜ ਸੌ ਰੁਪਏ,
ਹਾਂਜੀ, ਸਟਾਕ ਕਲੀਅਰੈਂਸ ਤੇ ਸਾਰਾ ਇਹ।
ਕਿਆ ਬਾਤ ਹੈ ਜੀ।
ਇਹਦੇ ਵਿੱਚ ਹੁੱਡੀਆਂ ਵੀ ਆ, ਇਹ ਸਾਰਾ ਪੰਜ ਸੌ ਰੁਪਏ ਰੇਟ ਰਹੂਗਾ ਸਵੈਟ ਸ਼ਰਟ ਦਾ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜੈਂਟਸ ਦੀਆਂ ਹੁੱਡੀਆਂ ਲਿਖੋ, ਇਹ ਵੀ ਸਟਾਕ ਕਲੀਅਰੈਂਸ ਤੇ ਆ ਜੀ, ਜਿਹੜਾ ਜਲਦੀ ਆ ਜਾਊਗਾ ਜਲਦੀ ਲੈ ਜਾਊਗਾ, ਬਾਅਦ ਵਿੱਚ ਨਾ ਕਿ ਉਹ ਵੀ ਰਹਿ ਗਏ।
ਹਾਂਜੀ ਬਾਈ, ਛੇਤੀ ਲੈ ਜਾਓ ਹਨਾ ਮੁੜ ਕੇ।
ਇਹ ਚਾਰ ਸੌ ਰੁਪਏ ਰੇਟ ਹੋਊਗਾ ਵੀਰੇ, ਚਾਹੇ ਹੁੱਡੀ ਲਓ ਚਾਹੇ ਗੁਲਗਲਾ ਲਓ, ਚਾਰ ਸੌ ਰੁਪਏ ਰੇਟ ਹੋਊਗਾ, ਪੰਜ ਐਕਸਲ ਤੱਕ ਦਾ ਰੇਟ ਹੋਊਗਾ ਜੀ।
ਸਿਰਫ ਚਾਰ ਸੌ ਰੁਪਏ। ਅੱਛਾ ਬਾਈ, ਜਿਹਨੇ ਲਿਆਣੀਆਂ ਉਹਨੇ ਲੈ ਜਾਓ, ਕਿਉਂਕਿ ਹੁਣ ਸਰਦੀ ਹੈ ਤੇ ਹੁਣ ਸਟਾਕ ਵੀ ਪਿਆ, ਮੁੜ ਕੇ ਨਿਕਲ ਜਾਣਾਗਾ।
ਆ ਲਓ ਅੰਦਰੋਂ ਗਰਮ, ਆ ਦੇਖੋ ਵੀਰੇ,
ਮੈਂ ਕਹਿੰਦਾ ਵੀ ਯਾਰ ਵੈਰਾਈਟੀ ਬਹੁਤ ਪਈ ਹੈ ਯਾਰ, ਬੱਚੇ ਬੁੱਢਿਆਂ ਵਾਲੀ ਏ ਟੂ ਜ਼ੈਡ।
ਚਾਰ ਸੌ ਰੁਪਏ 'ਚ ਵਾਧੂ ਡਿਜ਼ਾਈਨ ਵੀਰੇ, ਵਾਧੂ ਵੈਰਾਈਟੀ, ਜਿੰਨੇ ਮਰਜ਼ੀ ਲੈ ਲਓ। ਆ ਲਓ ਗੋਲ ਗਲਾ ਲਓਗੇ, ਇਹ ਵੀ ਚਾਰ ਸੌ ਹੀ ਰਹੂਗਾ ਵੀਰੇ ਰੇਟ। ਉਦੋਂ ਬਾਅਦ ਚੈੱਕ ਵਾਲੀ ਲੋਅਰ ਦੇਖੋ ਜੀ, ਬਹੁਤ ਸੋਹਣੀ ਸਟਾਫ ਦੇ ਵਿੱਚ। ਠੀਕ ਹੈ ਜੀ।
ਕਿਆ ਬਾਤ ਹੈ ਜੀ। ਮੈਂ ਕਹਿੰਦਾ ਯਾਰ ਕੱਪੜਾ ਕਿਆ ਬਾਤ ਹੈ।
ਆ ਲਓ ਜੀ,
ਸਭ ਤੋਂ ਪਹਿਲਾਂ ਗਰਮੀ ਬਹੁਤ ਹੋ ਗਈ ਕੱਪੜਾ, ਮੈਂ ਕਹਿੰਦਾ ਠੰਡ ਨਹੀਂ ਲੱਗ ਸਕਦੀ।
ਕੁਆਲਿਟੀ ਦੇਖੋ ਜੀ, ਇਹ ਵੀ ਚਾਰ ਸੌ ਰੁਪਏ 'ਚ ਰਹੂਗਾ ਜੀ।
ਚਾਰ ਸੌ ਰੁਪਏ 'ਚ।
ਹਾਂਜੀ, ਜੈਂਟਸ ਪਾਓ, ਲੇਡੀਜ਼ ਪਾਓ, ਯੂਨੀਸੈਕਸ ਹੈ ਲੋਅਰ, ਦੋਨੋਂ ਪਾ ਸਕਦੇ ਆ, ਸਿਰਫ ਚਾਰ ਸੌ ਰੁਪਏ ਵਿੱਚ।
ਅੱਛਾ ਠੀਕ ਹੈ ਜੀ।
ਆ ਲਓ ਸਰ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲਓ, ਵਾਧੂ ਮਿਲਣਗੇ ਸਰ।
ਕਿਆ ਬਾਤ ਹੈ ਜੀ। ਮੈਂ ਕਹਿੰਦਾ ਨਾ ਤਾਂ ਬਈ ਵੈਰਾਈਟੀ ਇਹੋ ਜਿਹੀ ਮਿਲਣੀ ਤੇ ਨਾ ਰੇਟ ਮਿਲਣਾ।
ਬਾਕੀ ਸਾਡੇ ਕੋਲ ਵੈਰਾਈਟੀ ਬਹੁਤ ਆ ਜੀ, ਕਸਟਮਰ ਆਣ ਤੇ ਫਿਰ ਹੀ ਪਤਾ ਲੱਗੂ ਵੀ ਕੀ ਦੇ ਰਹੇ ਆਪਾਂ ਤੁਹਾਨੂੰ।
ਹੂੰ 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 ਸਹੀ ਹੈ ਜੀ।
ਵੀਡੀਓ ਵਿੱਚ ਆਪਾਂ ਕਿੰਨਾ ਦਿਖਾ ਸਕਦੇ ਹਾਂ ਇਸ ਤੋਂ ਵੱਧ।
ਕਿੰਨਾ ਦਿਖਾ ਸਕਦਾ ਬਈ, ਸਹੀ ਗੱਲ ਆ। ਆ ਕੇ ਤੁਸੀਂ ਦੇਖੋਗੇ ਨਾ, ਤੁਹਾਨੂੰ ਅਸਲ ਵੈਰਾਈਟੀ ਉਦੋਂ ਪਤਾ ਲੱਗਣੀ ਹੈ। ਬਾਕੀ
ਆ ਕੈਮਰਾ ਮਾਰੋ, ਵਾਧੂ ਸਟਾਕ ਪਏ ਨੇ ਜੀ ਭਰੇ, ਜਿੰਨੇ ਮਰਜ਼ੀ ਲਓ, ਮਾਲ ਦੀ ਕੋਈ ਕਮੀ ਨਹੀਂ ਆਪਣੇ ਕੋਲੇ।
ਸਟਾਕ ਬਾਈ ਕਹਿੰਦਾ।
ਠੀਕ ਹੈ ਵੀਰੇ, ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਠੀਕ ਹੈ ਜੀ, ਚੰਗੇ ਚੰਗੇ ਕਮੈਂਟ ਕਰੂਗਾ, ਗਰੁੱਪਾਂ 'ਚ ਪਾਊਗਾ, ਪਹਿਲੇ ਗਿਆਰਾਂ ਬੰਦਿਆਂ ਨੂੰ ਚੈਂਪੀਅਨ ਕੰਪਨੀ ਸੌਕਸ ਤਿੰਨ ਤਿੰਨ ਪੀਸਾ ਸੈੱਟ, ਗਿਆਰਾਂ ਸੈੱਟ ਫ੍ਰੀ ਦਿੱਤੇ ਜਾਣਗੇ।
ਹੂੰ ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਬੰਦਾ ਆਹ ਰੇਟ ਦੇ ਕੇ ਡਿਸਕਾਊਂਟ ਲਗਾ ਕੇ ਹਜ਼ਾਰ ਰੁਪਏ ਤੋਂ ਵੱਧ ਦੀ ਸ਼ਾਪਿੰਗ ਕਰੂਗਾ, ਉਹਨੂੰ ਦੋ ਸੌ ਵੀਹ ਰੁਪਏ ਐਮ ਆਰ ਪੀ ਦਾ ਡੀਓ ਹੋਰ ਫ੍ਰੀ ਦਿੱਤਾ ਜਾਊਗਾ ਵੀਡੀਓ ਸ਼ੇਅਰ ਕਰਨ ਤੇ।
ਹਾਂਜੀ। ਹੂੰ ਪੱਕੀ ਗੱਲ ਹੈ ਜੀ, ਦੇਖ ਲਓ, ਸ਼ੇਅਰ ਕਰਨੀ ਹੈ।
ਹਾਂਜੀ, ਹਜ਼ਾਰ ਰੁਪਏ ਤੋਂ ਪਲੱਸ ਦੀ ਸ਼ਾਪਿੰਗ ਹੋਵੇ ਤੇ ਵੀਡੀਓ ਸ਼ੇਅਰ ਕਰੇ, ਠੀਕ ਹੈ ਜੀ, ਉਸ ਤੋਂ ਬਾਅਦ ਡੀਓ ਫ੍ਰੀ ਹੋਰ ਦਿੱਤਾ ਜਾਊਗਾ ਉਹਨਾਂ ਨੂੰ।
ਹਾਂਜੀ, ਤੇ ਡੀਓ ਫਰੀ ਆ। ਕਿਆ ਬਾਤ ਹੈ ਬਈ। ਮੈਂ ਕਹਿੰਦਾ
ਆਹ ਡੀਓ ਹੋਊਗਾ ਜੀ ਪਾਰਕ ਉਹਦਾ, ਪਾਰਕ ਐਵਨਿਊ ਬ੍ਰਾਂਡ ਦਾ।
ਅੱਛਾ, ਕੋਈ ਐ ਨਹੀਂ ਵੀ ਮੈਂ ਕਿਹਾ ਕਿਤੇ ਆਪਦੀਆਂ ਸ਼ੀਸ਼ੀਆਂ ਭਰੀ ਬੈਠੇ ਹੋ
ਨਹੀਂ ਜੀ, ਨਹੀਂ ਨਹੀਂ ਨਹੀਂ, ਦੋ ਸੌ ਵੀਹ ਰੁਪਏ ਐਮ ਆਰ ਪੀ ਹੋਊਗੀ, ਚੈੱਕ ਕਰ ਲਓ ਜੀ।
ਬਸ, ਉਹ ਤਾਂ ਬਈ ਪਤਾ ਹੀ ਹੁੰਦਾ ਬ੍ਰਾਂਡਡ ਚੀਜ਼।
ਇਹ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਵੱਧ ਤੋਂ ਵੱਧ, ਠੀਕ ਹੈ ਜੀ। ਇਹ ਸੇਲ ਸਾਡੀ ਸਿਰਫ ਤੇਰਾਂ ਦਸੰਬਰ ਆਪਣਾ ਜਨਵਰੀ ਤੱਕ ਰਹੂਗੀ, ਲੋਹੜੀ ਤੱਕ।
ਲੋਹੜੀ ਤੱਕ
ਹਾਂਜੀ, ਲੋਹੜੀ ਤੱਕ ਆਫਰ ਹੈ ਜੀ ਇਹ, ਉਦੋਂ ਤੱਕ ਆਓ ਤੇ ਫਾਇਦੇ ਲਓ, ਪਹਿਲੀ ਤੇ ਨਵੇਂ ਸਾਲ ਤੋਂ ਲੈ ਕੇ ਲੋਹੜੀ ਤੱਕ।
ਤੇ ਬਾਈ ਫਾਇਦੇ ਚੱਕ ਲਓ ਨਾ, ਲੋਹੜੀ ਤੱਕ ਲੇਟ ਨਾ ਹੋ ਜਾਏ ਕਿਤੇ, ਕਿਉਂਕਿ ਅੱਜ ਆਫਰ ਹੈਗੇ, ਅੱਜ ਮਾਲ ਵੀ ਹੈਗਾ ਤੇ ਵੀ ਖਿੱਚ ਕੇ ਕਰ ਲਓ।
ਹਾਂਜੀ, ਡਿਸਕਾਊਂਟ ਰੇਟ ਲਾ ਕੇ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਕੇ ਹੋਰ ਵੀ ਡਿਸਕਾਊਂਟ ਦਿੱਤਾ ਜਾਊਗਾ ਤੁਹਾਨੂੰ, ਨਾਲ ਗਿਫਟ ਵੀ ਦਿੱਤੇ ਜਾਣਗੇ ਇਹ।
ਠੀਕ ਹੈ ਜੀ, ਕਿਆ ਬਾਤ ਹੈ।
ਜਿਹੜਾ ਵੀਡੀਓ ਸ਼ੇਅਰ ਕਰੂਗਾ ਤਾਂ ਹਜ਼ਾਰ ਰੁਪਏ ਤੋਂ ਪਲੱਸ ਦੀ ਸ਼ਾਪਿੰਗ ਕਰੂਗਾ।
ਤੇ ਹੋਰ ਕੋਈ ਆਈਟਮ ਦੱਸਣ ਵਾਲੀ ਹੋਵੇ ਕੋਈ ਕਿ ਦੱਸਿਆ ਗਿਆ?
ਹੋਰ ਬਹੁਤ ਆਈਟਮਾਂ ਜੀ ਆ ਤਾਂ ਕਿੰਨੇ ਦੱਸੀਆਂਗੇ, ਕੋਈ ਨਹੀਂ, ਆਓ ਤੇ ਦੇਖੋ। ਹੋਰ ਸਾਡੇ ਕੋਲ ਐਨ ਵਾਈ ਨਾਈਨ ਦੀ ਦੇਖੋ ਟੀ-ਸ਼ਰਟ ਹੁੰਦੀ ਹੈ ਗੋਲਗਲੇ ਦੀ, ਬਹੁਤ ਵਧੀਆ ਬ੍ਰਾਂਡ ਦੀ।
ਤੇ ਬਾਕੀ ਹਾਂਜੀ,
ਹਲੋ ਚੈੱਕ ਕਰੋ ਜੀ, ਬ੍ਰਾਂਡ ਐਨ ਵਾਈ ਨਾਈਨ।
ਠੀਕ ਹੈ, ਸਾਰਾ ਬ੍ਰਾਂਡ ਬਾਈ, ਸਟਾਫ ਬਾਕੀ ਹੱਥ ਲਾਏ ਤੋਂ ਪਤਾ ਲੱਗਦਾ ਹੈਗਾ ਨਾ।
ਫੁੱਲ ਬਾਜੂ ਦੀ ਰੇਟ ਹੋਊਗਾ ਸਿਰਫ ਤਿੰਨ ਸੌ ਰੁਪਏ ਜੀ।
ਵੀਡੀਓ 'ਚ ਹੋ ਸਕਦਾ ਤੁਹਾਨੂੰ ਐਂ ਲੱਗਦਾ ਵੀ ਯਾਰ ਵੈਸੇ ਕਹੀ ਜਾਂਦੇ, ਪਰ ਬਈ ਆ ਕੇ ਚੈੱਕ ਕਰੋਗੇ ਨਾ ਪਤਾ ਲੱਗ।
ਰੇਟ ਸਿਰਫ ਤਿੰਨ ਸੌ ਰੁਪਏ ਹੋਊਗਾ ਭਾਈ ਸਾਹਿਬ। ਡਬਲ ਐਕਸਲ ਤੱਕ ਸਾਈਜ਼ ਹੋਊਗਾ ਇਹ 'ਚ, ਰੇਟ ਤਿੰਨ ਸੌ ਰੁਪਏ। ਰੰਗ ਜਿੰਨੇ ਮਰਜ਼ੀ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ।
ਠੀਕ ਹੈ, ਮੈਨੂੰ ਐਂ ਲੱਗਦਾ ਮੈਂ ਪੰਜ ਸੱਤ ਹਜ਼ਾਰ ਦੇ ਕੱਪੜੇ ਆਪ ਲੈ ਕੇ ਜਾਊਂਗਾ।
ਆ ਲਓ ਜੀ, ਲੈ ਆਓ ਭਾਈ ਸਾਹਿਬ, ਲਿਆਓ ਜਿੰਨੇ ਮਰਜ਼ੀ ਲਿਆਓ। ਸਾਰਾ ਬਠਿੰਡਾ ਆਈ ਜਾਂਦਾ, ਤੁਸੀਂ ਵੀ ਆਓ ਸਰ, ਕੋਈ ਗੱਲ ਨਹੀਂ।
ਸਹੀ ਗੱਲ ਆ, ਅਸੀਂ ਵੀ ਫਾਇਦਾ ਚੱਕ ਲਈਏ।
ਲਓ ਜੀ,
ਲਓ ਬਈ, ਇਹ ਵੈਰਾਈਟੀ ਮੈਂ ਕਹਿੰਦਾ।
ਠੀਕ ਹੈ ਵੀਰ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਫਾਇਦੇ ਲਓ।
ਤੇ ਬਾਕੀ ਬਾਈ ਜੀ,
ਸਾਡਾ ਐਡਰੈਸ ਹੈਗਾ ਗੁਰਦੁਆਰਾ ਸਾਹਿਬ ਹਾਜੀ ਰਤਨ ਦੇ ਸਾਹਮਣੇ, ਦੀਪ ਗਾਰਮੈਂਟ ਬਠਿੰਡਾ, ਬਾਬਾ ਦੀਪ ਸਿੰਘ ਨਗਰ ਵਾਲੀ ਰੋਡ ਦੇ ਉੱਪਰ।
ਹਾਂਜੀ, ਸਰਕਾਰੀ ਹਸਪਤਾਲ ਦੇ ਬਿਲਕੁਲ ਨਾਲ ਹੈ ਜੀ, ਬੱਸ ਸਟੈਂਡ ਤੋਂ ਅੱਗੇ ਨੂੰ ਆਉਂਗੇ, ਹਾਜੀ ਰਤਨ ਜੀ ਨੂੰ ਮਰਜ਼ੀ ਪੁੱਛ ਕੇ। ਤੇ ਸਟਾਕ ਬਹੁਤ ਪਿਆ ਜੀ ਅੱਜ ਦੀ ਘੜੀ, ਹਨਾ।
ਹਾਂਜੀ, ਇਹ ਸਟਾਕ ਵਾਧੂ ਜੀ।
ਵੀਡੀਓ ਵੇਖ ਕੇ ਤੁਸੀਂ ਜਿੰਨੀ ਜਲਦੀ ਆ ਜਾਓਗੇ ਮਾਲ ਲੈ ਜਾਓਗੇ, ਉਦੋਂ ਮੁੜ ਕੇ ਖਤਮ ਹੋ ਜੇ ਆਫਰ ਕੋਈ ਖਤਮ ਹੋ ਜੇ ਤਾਂ ਫਿਰ ਫਾਇਦਾ ਨਹੀਂ। ਹੁਣੇ ਆ ਕੇ ਤੁਸੀਂ
ਹਾਂਜੀ ਹਾਂਜੀ, ਲੋਹੜੀ ਤੱਕ ਹੈ ਸਰਦੀ ਦਾ ਸਟਾਕ, ਲੋਹੜੀ ਤੱਕ ਪਹਿਲਾਂ ਪਹਿਲਾਂ ਖਤਮ ਕਰ ਦੇਣਾ ਆਪਾਂ ਜੀ ਬਸ।
ਲੋਹੜੀ ਤੱਕ ਆ ਵੀ ਸਟਾਕ ਕਲੀਅਰੈਂਸ ਕਰਨੀ ਹੈ ਤੇ ਜਲਦੀ ਜਲਦੀ ਆ ਜਾਓ। ਤੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਕਾਲ ਕਰਕੇ ਆ ਜਾਓ, ਜੇ ਨਹੀਂ ਤਾਂ ਐਡਰੈਸ ਦੱਸ ਹੀ ਦਿੱਤਾ, ਡਾਇਰੈਕਟ ਆ ਜਾਓ, ਮਾਲ ਮਿਲ ਹੀ ਜਾਣਾ। ਠੀਕ ਹੈ ਜੀ, ਧੰਨਵਾਦ ਜੀ।